ਇਸ ਤਰ੍ਹਾਂ ਹੈ ਕਿ ਵੀ ਆਪਾਂ ਇੱਕ ਇੰਟਰਸਟੇਟ ਰੈਕੇਟ ਫੜਿਆ ਜਿਹੜਾ ਜਾਲੀ ਨੰਬਰ ਪਲੇਟਾਂ ਬਣਾਉਂਦਾ ਸੀ। ਇਹਦੇ ਵਿੱਚ ਮੇਰੇ ਨਾਲ SHO division ਨੰਬਰ 1 ਮੌਜੂਦ ਹੈ, ਜਿਨ੍ਹਾਂ ਦੇ ਥਾਣੇ 'ਚ ਇਹ ਸਾਰੀ ਕਾਰਵਾਈ ਹੋਈ ਹੈ। ਤੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਵੀ ਇਹ ਜਿਹੜਾ ਰੈਕੇਟ ਸੀ, ਇਹ ਬੜਾ ਹੀ ਚਲਾਕੀ ਨਾਲ ਕੰਮ ਕਰ ਰਿਹਾ ਸੀ, ਜਿਹਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਸ ਦੀ ਡੁਪਲੀਕੇਟ ਨੰਬਰ ਪਲੇਟ ਬਣਾਉਂਦਾ ਸੀ ਤੇ ਉਹ ਫਿਰ ਜਿਹੜਾ ਗੱਡੀਆਂ 'ਤੇ ਲਗਾ ਕੇ ਤੇ ਇਸ ਤਰ੍ਹਾਂ ਪ੍ਰਟੈਂਡ ਕਰਦੇ ਸੀ ਕਿ ਵੀ ਇਹ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਹੈ। ਤੇ ਆਪਾਂ ਇਸ ਪੂਰੇ ਰੈਕੇਟ ਨੂੰ ਬਸਟ ਕੀਤਾ। ਇਹਦੇ ਵਿੱਚ ਹੁਣ ਤੱਕ ਆਪਾਂ ਤਿੰਨ ਦੋਸ਼ੀ ਜਿਹੜੇ ਫੜੇ ਆ, ਜਿਨ੍ਹਾਂ ਦਾ ਨਾਮ ਇਸ ਪ੍ਰਕਾਰ ਹੈ: ਰਾਹੁਲ ਪੁੱਤਰ ਰੋਸ਼ਨ ਲਾਲ, ਵਾਸੀ ਵਾਰਡ ਨੰਬਰ 8 ਲਮੀਨੀ। ਦੂਸਰਾ ਅਸ਼ਵਨੀ ਕੁਮਾਰ, ਜਿਹੜਾ ਇਹ ਇੱਕ ਏਜੰਟ ਸੀ, ਇਹ ਤਾਰਾਗੜ੍ਹ ਦਾ ਰਹਿਣ ਵਾਲਾ। ਤੀਸਰਾ ਇੱਕ ਸੋਨੂ ਹੈ, ਜਿਹੜਾ ਇਹਦਾ ਮੇਨ ਮਾਸਟਰਮਾਈਂਡ ਹੈ, ਜਿਹਦੀ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਵੀ ਹੈ। ਇਹ ਜਿਹੜਾ ਮੇਨ ਬੰਦਾ, ਇਹ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਸ ਇਹਨਾਂ ਨੂੰ ਪ੍ਰੋਵਾਈਡ ਕਰਦਾ ਸੀ। ਇਹਦੇ 'ਚ ਹੋਰ ਵੀ ਕਈ ਬੰਦੇ ਸ਼ਾਮਲ ਹੈ, ਉਹਨਾਂ ਦਾ ਹਾਲੇ ਆਪਾਂ ਨਾਮ ਨਹੀਂ ਰਿਵੀਲ ਕਰਾਂਗੇ, ਉਹਨਾਂ 'ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਰੱਖੀ ਹੋਈ ਹੈ। ਇਸ 'ਚ ਮੈਂ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ, ਇਹਦੇ ਬਾਅਦ ਆਪਾਂ ਇੱਥੇ FIR number 1 ਜਿਹੜੀ ਆ ਉਹ ਦਰਜ ਕੀਤੀ ਸੀ 2025 'ਚ ਸਾਲ 'ਚ, ਜਿਹੜੀ ਪਹਿਲੀ FIR ਹੈ ਡਿਵੀਜ਼ਨ ਨੰਬਰ 1 ਦੀ, ਅੰਡਰ ਸੈਕਸ਼ਨ 318(4), 338, 336(3, 341(3) BNS, ਜਿਹੜੀ ਆਪਣੀ ਨਵਾਂ ਲਾਅ ਆਇਆ, ਉਹਦੇ ਮੁਤਾਬਕ ਆਪਾਂ ਇਹ ਪਰਚਾ ਦਰਜ ਕੀਤਾ। ਇਹਨਾਂ ਦੇ ਹੁਣ ਮੈਂ ਤੁਹਾਨੂੰ ਮੋਡਸ ਆਪਰੈਂਡਾਈ ਸਮਝਾਉਣਾ। ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਆਪਾਂ ਇਹਦੇ ਵਿੱਚ ਹੁਣ ਤੱਕ 10 ਮੋਟਰਸਾਈਕਲ, ਦੋ ਆਟੋ ਤੇ ਇੱਕ ਕਾਰ ਜਿਹੜੀ ਹੈ ਉਹ ਰਾਊਂਡ ਅਪ ਕੀਤੀ ਹੈ, ਜਿਨ੍ਹਾਂ ਦੇ ਜਾਲੀ ਨੰਬਰ ਪਲੇਟਾਂ ਲੱਗੀਆਂ ਸੀ। ਇਹਦੇ ਵਿੱਚ ਐਜ਼ ਅ ਟੀਮ ਆਪਾਂ ਕੰਮ ਕੀਤਾ ਤੇ ਕਾਫੀ ਲੜਕਿਆਂ ਨੇ ਵਧੀਆ ਕੰਮ ਕੀਤਾ ਤੇ ਇਹਨੂੰ ਪੂਰਾ ਗਰਾਊਂਡ 'ਤੇ ਜਾ ਕੇ ਇਕੱਲੀ ਇਕੱਲੀ ਗੱਲ ਨੂੰ ਆਪਾਂ ਵੈਰੀਫਾਈ ਕੀਤਾ। ਇਹ ਟੈਕਨੀਕਲ ਤਫਤੀਸ਼ ਸੀ, ਇਹਦੇ 'ਚ ਆਪਾਂ ਨੂੰ ਕਾਫੀ ਜਿਹੜੇ ਟੈਕਨੀਕਲ ਪਹਿਲੂ ਜਿਹੜੇ ਆ ਉਹ ਦੇਖਣੇ ਪਏ ਆ। ਤੇ ਹੁਣ ਆਪਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਕਿਸ ਤਰੀਕੇ ਨਾਲ ਇਹ ਕੰਮ ਕਰਦੇ ਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਇਹ ਜਾਲੀ ਨੰਬਰ ਪਲੇਟ ਹੈ ਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਇਹਦੇ 'ਚ ਕੋਈ ਵੀ ਜਿਹੜਾ ਫਰਕ ਜਿਹੜਾ ਨਹੀਂ ਲੱਭੂਗਾ, ਤੁਹਾਨੂੰ ਇਹ ਓਰੀਜਨਲ ਲੱਗੂਗੀ, ਪਰ ਜਦ ਕਿ ਇਹ ਜਾਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ। ਇਹ 'ਚ ਦੇਖਣ ਵਾਲੀਆਂ ਦੋ ਤਿੰਨ ਗੱਲਾਂ। ਇੱਕ ਤੇ ਤੁਸੀਂ ਦੇਖੋਗੇ ਇਹਨੂੰ ਕਿ ਵੀ ਇੱਕ ਇਹ ਬਾਰਕੋਡ ਹੈ। ਇਹ ਜਿਹੜੀ ਅਸਲੀ ਜਿਹੜੀ ਨੰਬਰ ਪਲੇਟ ਹੁੰਦੀ ਹੈ, ਉਹਨੂੰ ਆਪਾਂ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟ ਕਹਿੰਦੇ ਆ, HSRP, ਜਿਹੜੀ Ministry of Road and Transport ਵੱਲੋਂ ਜਿਹੜੀ ਡਾਇਰੈਕਸ਼ਨਸ ਆਈਆਂ 2019 ਤੋਂ ਬਾਅਦ, ਗੱਡੀਆਂ ਦੇ ਉੱਪਰ ਇਸ ਤਰੀਕੇ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਾਉਣਾ ਲਾਜ਼ਮੀ ਹੈ। ਹਰ ਸਟੇਟ ਦੇ ਵਿੱਚ ਗਵਰਨਮੈਂਟ ਵੱਲੋਂ ਇਹ ਜਿਹੜਾ ਕੰਟਰੈਕਟ ਹੈ ਕੰਪਨੀ ਨੂੰ ਦਿੱਤਾ ਗਿਆ, ਜਿਹੜੀ ਕੰਪਨੀ ਜਿਹੜੀ ਹੈ ਗਵਰਨਮੈਂਟ ਦੀ ਗਾਈਡਲਾਈਨਸ ਨੂੰ ਧਿਆਨ 'ਚ ਰੱਖਦੇ ਹੋਏ ਹਾਈ ਸਿਕਿਉਰਿਟੀ ਨੰਬਰ ਪਲੇਟਸ ਬਣਾਉਂਦੀ ਹੈ।
ਜਿਹੜੀ ਓਰੀਜਨਲ ਨੰਬਰ ਪਲੇਟ ਹੋਊਗੀ, ਉਹਦੇ ਵਿੱਚ ਜਿਹੜਾ ਇਹ ਬਾਰਕੋਡ ਹੈ, ਯੂਨੀਕ ਬਾਰਕੋਡ ਹੋਊਗਾ। ਇਹਦੇ ਵਿੱਚ ਜਦੋਂ ਵੀ ਇਹਨੂੰ ਆਪਾਂ ਸਕੈਨ ਕਰਾਂਗੇ, ਇਹ ਆਪਾਂ ਨੂੰ ਓਰੀਜਨਲ ਉਹਦੀ ਵਹੀਕਲਸ ਦੀ ਡਿਟੇਲ 'ਚ ਲੈ ਕੇ ਜਾਊਗਾ। ਵਾਹਨ ਐਪ 'ਚ, ਜਿਹੜੀ ਗਵਰਨਮੈਂਟ ਦੀ ਵਾਹਨ ਐਪ ਹੈ, ਉੱਤੇ ਰੀਡਾਇਰੈਕਟ ਕਰੂਗਾ ਜਿਹੜਾ ਓਰੀਜਨਲ ਵਹੀਕਲ ਜਿਹੜਾ ਹੈ ਉਹਦੀ ਡਿਟੇਲਸ ਦੇ ਉੱਪਰ। ਬਟ ਇਹ ਜਿਹੜੇ ਜਾਅਲੀ ਦੇ ਕੇਸ 'ਚ ਕੀ ਹੈ, ਜਿਹੜਾ ਬਾਰਕੋਡ ਆ ਇਹ ਬਿਲਕੁਲ ਜਾਅਲੀ ਹੈ। ਇਹ ਲੱਗਦਾ ਓਰੀਜਨਲ ਆ ਪਰ ਇਹ ਜਾਅਲੀ ਹੈ। ਇਹਨੂੰ ਅਗਰ ਆਪਾਂ ਸਕੈਨ ਕਰਾਂਗੇ, ਇਹ 'ਚੋਂ ਕੁਛ ਨਹੀਂ ਆਉਣਾ। ਸੈਕਿੰਡਲੀ, ਇਹਦੇ ਵਿੱਚ ਜਿਹੜਾ ਇਹ ਥੱਲੇ ਜਿਹੜਾ ਯੂਨੀਕ ਨੰਬਰ ਪਿਆ ਹੁੰਦਾ, ਜਿਹੜਾ ਐਜ਼ ਪਰ ਗਵਰਨਮੈਂਟ ਗਾਈਡਲਾਈਨਸ ਹਰ ਇੱਕ ਪਲੇਟ ਦਾ ਯੂਨੀਕ ਨੰਬਰ ਹੈ, ਉਹ ਸੀਰੀਅਲ ਆਰਡਰ ਵਾਈਜ਼ ਜਿਹੜਾ ਉਹ ਗਵਰਨਮੈਂਟ ਵੱਲੋਂ ਹੀ ਜਿਹੜੇ ਤੈਅਸ਼ੁਦਾ ਜਿਹੜੇ ਕੰਪਨੀ ਦੇ ਜਿਹਨੂੰ ਠੇਕਾ ਮਿਲਿਆ, ਉਹ ਆਪਣਾ ਸੀਰੀਅਲ ਆਰਡਰ ਵਾਈਜ਼ ਉਹਨਾਂ ਨੂੰ ਲਗਾਉਂਦੀ ਹੈ। ਹਰ ਇੱਕ ਵਹੀਕਲ ਦਾ ਉਹ ਸਪੈਸੀਫਿਕ ਹੈ। ਇਹ ਸਾਰਾ ਜਾਅਲੀ ਹੈ। ਇਹ ਜਿਹੜਾ ਇਹ ਆਪਾਂ ਦੋਸ਼ੀ ਫੜਿਆ, ਅਗਰ ਤੁਸੀਂ ਕਲੋਜ਼ਲੀ ਦੇਖੋਗੇ, ਇੱਥੇ ਤੁਸੀਂ ਇਹ ਦੇਖ ਪਾਓਗੇ, ਇਹ ਜਿਹੜਾ ਯੂਨੀਕ ਇੱਥੇ ਥੱਲੇ ਡਿਜਿਟਸ ਇਹਨੇ ਐਮਬੋਸ ਕੀਤੇ ਆ, ਸਾਰੇ ਜਾਅਲੀ ਹੈ। ਇਹ ਕੀ ਹੈ ਕਿ ਵੀ ਇਹ ਖੁਦ ਹੀ ਆਪਣੀ ਦੁਕਾਨ 'ਤੇ ਹੀ ਜਿਹੜਾ ਕਿ ਇਹਨੂੰ ਖੁਦ ਹੀ ਇਹ ਨੰਬਰ ਜਿਹੜੇ ਆ ਐਮਬੋਸ ਕਰ ਦਿੰਦਾ ਸੀ ਪਲੇਟ 'ਤੇ, ਅਤੇ ਇਸ ਤਰੀਕੇ ਨਾਲ ਇਹ ਪਲੇਟਾਂ ਤਿਆਰ ਕਰਦਾ ਸੀ। ਹੁਣ ਇਹਦੇ 'ਚ ਕੋਈ ਵੀ ਚੀਜ਼ ਆਪਾਂ ਨੂੰ ਦੇਖਣ 'ਚ ਜਾਅਲੀ ਨਹੀਂ ਲੱਗਦੀ, ਬਟ ਅਸਲ 'ਚ ਇਹ ਫੇਕ ਨੰਬਰ ਪਲੇਟ ਹੈ। ਇਸ ਤਰੀਕੇ ਨਾਲ ਇਹ ਆਪਣਾ ਕੰਮ ਕਰਦੇ ਸੀ ਅਤੇ ਇਸ ਤਰੀਕੇ ਦੀ ਕਈ ਜਿਹੜੀ ਗੱਡੀਆਂ ਉਹ ਜਿਹੜੀਆਂ ਆਪਾਂ ਵੈਰੀਫਾਈ ਕੀਤੀਆਂ ਹਾਲੇ ਤੱਕ, ਜਿਹੜਾ ਇਹਦੇ ਕੋਲ ਸਾਨੂੰ ਰਿਕਾਰਡ ਮਿਲਿਆ ਕਿ ਵੀ ਕਈ ਇਸ ਤਰ੍ਹਾਂ ਦੀ ਗੱਡੀਆਂ ਜਿਹੜੀਆਂ ਉਹ ਲੋਕਾਂ ਦੀਆਂ ਚੱਲ ਰਹੀਆਂ ਰੋਡ 'ਤੇ, ਜਿਨ੍ਹਾਂ ਦੇ ਉੱਪਰ ਜਾਅਲੀ ਨੰਬਰ ਪਲੇਟਾਂ ਲੱਗੀਆਂ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ, 200 ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ ਦੇ ਜਾਅਲੀ ਨੰਬਰ ਪਲੇਟ ਲੱਗ ਚੁੱਕੇ ਆ ਪਠਾਨਕੋਟ ਅਤੇ ਇਹਦੇ ਲਾਗੇ ਦੇ ਏਰੀਆਜ਼ 'ਚ। ਉਹਨੂੰ ਹੁਣ ਆਪਾਂ ਇਕੱਲੀ ਇਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਹਾਂ। ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ ਅਤੇ ਕਈ ਗੱਡੀਆਂ ਵਾਰਦਾਤ 'ਚ ਵੀ ਯੂਜ਼ ਹੋਈਆਂ ਹੋ ਸਕਦੀਆਂ, ਅਤੇ ਇਹ ਸਾਰੇ ਪਹਿਲੂ ਆਪਾਂ ਇਹਦੀ ਜਾਂਚ ਕਰ ਰਹੇ ਹਾਂ। ਇਹਦੇ ਵਿੱਚ ਹੋਰ ਵੀ ਬੰਦੇ ਸ਼ਾਮਲ ਆ, ਉਹਨਾਂ ਦੇ ਨਾਮ ਆਪਾਂ ਇਸ ਸਟੇਜ 'ਤੇ ਰਿਵੀਲ ਨਹੀਂ ਕਰ ਸਕਦੇ, ਬਟ ਅੱਗੇ ਫਰਦਰ ਆਪਾਂ ਉਹਨਾਂ ਨੂੰ ਇਨਵੈਸਟੀਗੇਸ਼ਨ 'ਚ ਜੁਆਇਨ ਕਰਾਵਾਂਗੇ। ਅਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਉਹ ਇਸ ਕੇਸਾਂ 'ਚ ਬੜੀ ਸਪਸ਼ਟ ਹੈ ਕਿ ਕੋਈ ਵੀ ਬੰਦਾ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ, ਉਹਨੂੰ ਜਿਹੜੀ ਪੰਜਾਬ ਪੁਲਿਸ ਹੈ ਬਖਸ਼ੂਗੀ ਨਹੀਂ। ਅਗਰ ਉਹ ਸੋਚਦਾ ਕਿ ਮੈਂ ਗੈਰ ਕਾਨੂੰਨੀ ਢੰਗ ਨਾਲ ਕਿ ਬੇਵਕੂਫ ਬਣਾ ਕੇ, ਚਲਾਕੀ ਕਰਕੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਕਿ ਵੀ ਜਿਹਦੇ ਕਾਰਨ ਗਵਰਨਮੈਂਟ ਨੂੰ ਜਾਂ ਪੁਲਿਸ ਨੂੰ ਨਾ ਪਤਾ ਲੱਗੇ, ਉਹ ਗਲਤ ਸੋਚ ਰਿਹਾ। ਆਪਾਂ ਕੋਈ ਵੀ ਜਿਹੜਾ ਗੈਰ ਕਾਨੂੰਨੀ ਕੰਮ ਹੋ ਰਿਹਾ, ਉਹ 'ਤੇ ਨੱਥ ਪਾਵਾਂਗੇ ਅਤੇ ਇੱਕ ਬੜੇ ਹੀ ਟੈਕਨੀਕਲ ਤਰੀਕੇ ਨਾਲ ਅਤੇ ਬੜੇ ਐਫੀਸ਼ੀਐਂਟ ਤਰੀਕੇ ਨਾਲ ਆਪਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੋਨੀਟਰ ਕਰਦੇ ਹਾਂ, ਅਦਰਵਾਈਜ਼ ਵੀ ਡੇਲੀ ਬੇਸਿਸ 'ਤੇ। ਅਤੇ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਕੋਈ ਰੈਕੇਟ ਚੱਲ ਰਿਹਾ, ਚਾਹੇ ਕਿਸੇ ਵੀ ਕੰਮ ਨਾਲ ਰਿਲੇਟਿਡ ਹੋਵੇ, ਤੇ ਪੁਲਿਸ ਦੀ ਉਹ 'ਤੇ ਪੈਣੀ ਨਿਗਾਹ ਹੁੰਦੀ ਹੈ ਅਤੇ ਆਪਾਂ ਕਿਤੇ ਵੀ ਆਪਾਂ ਲੈਟ ਨਹੀਂ ਦੇਵਾਂਗੇ ਜਾਂ ਢਿੱਲ ਨਹੀਂ ਦੇਵਾਂਗੇ। ਅਤੇ ਇਸ ਲਈ ਮੇਰੀ ਇੱਕ ਸਾਰਿਆਂ ਨੂੰ ਵਾਰਨਿੰਗ ਹੈ, ਜਿਹੜੇ ਇਸ ਤਰੀਕੇ ਦੇ ਕੰਮ 'ਚ ਇਨਵੋਲਵ ਹੈ ਕਿਸੇ ਵੀ ਟਾਈਪ ਦੇ ਗੈਰ ਕਾਨੂੰਨੀ ਫੋਰਜਰੀ ਦੇ ਕੰਮਾਂ 'ਚ, ਕਿ ਵੀ ਇਹ ਤੋਂ ਖਬਰਦਾਰ ਰਹਿਣ, ਅਦਰਵਾਈਜ਼ ਪੁਲਿਸ ਜਿਹੜੀ ਉਹਨਾਂ ਨੂੰ ਛੱਡੂਗੀ ਨਹੀਂ ਅਤੇ ਆਪਾਂ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।